ਦੇਖੋ ਜਿਹੜੀ ਸਰਕਾਰ ਨੇ ਉਹਨਾਂ ਦੇ ਮਰਨ ਵਰਤ ਰੱਖਣ ਤੋਂ ਬਾਅਦ ਜਿਹੜੀ ਚੁੱਪੇ ਧਾਰੀ ਹੋਈ ਹੈ ਸਰਕਾਰ ਦੀ ਇਹ ਬਹੁਤ ਗਲਤ ਆ ਉਹਨਾਂ ਨਾਲ ਗੱਲਬਾਤ ਤੋਰਨੀ ਚਾਹੀਦੀ ਹੈ ਤੇ ਉਹਨਾਂ ਦੇ ਜਥੇਬੰਦੀ ਨਾਲ ਗੱਲਬਾਤ ਤੇ ਉਹਨਾਂ ਦੇ ਫੋਰਮ ਨਾਲ ਗੱਲ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਸਾਡੇ ਸੰਘਰਸ਼ੀ ਜਾਂ ਕੋਈ ਆਗੂ ਹੈ ਉਹਦੀ ਜੇ ਸਿਹਤ ਦੇ ਵਿੱਚ ਕੋਈ ਬਗਾੜ ਪੈਂਦਾ ਤਾਂ ਸਰਕਾਰ ਨੂੰ ਵੀ ਕੇਅਰ ਕਰਨੀ ਚਾਹੀਦੀ ਹੈ ਬਿਲਕੁਲ ਮੈਂ ਕਹਿੰਦਾ ਸਰਕਾਰ ਨੇ ਜਿਹੜੀ ਇਗਨੋਰ ਕੀਤੀ ਹੈ ਇਹ ਰੰਦਨ ਜੋਗ ਹੈ ਬਹੁਤ ਮਾੜੀ ਗੱਲ ਫਿਰ ਰੋਲਾ ਕਾਦਾ ਜੀ ਫਿਰ ਕਾਦੇ ਵਾਸਤੇ ਦਰਨਾਗਲਾ ਧਰਨਾ ਚੱਕ ਕੇ ਉਹ ਜੀ ਬੀਜੇਪੀ ਮੰਗਾ ਮੰਨਣ ਵਾਸਤੇ ਤਿਆਰ ਆਇਆ ਫਿਰ ਕਾਦੇ ਵਾਸਤੇ ਮਰਨਵਾਰਤੀ ਕਿਉਂ ਰੋਜ਼ ਉੱਥੇ ਉੱਥੇ ਅਤਰਗੋਏ ਦੇ ਗੋਲੇ ਸਿੱਟੇ ਜਾਂਦੇ ਨੇ ਮੰਗਾਉਣ ਦੇ ਮੰਨ ਲੈਣਾ ਤੇ ਉਹ ਆਪਦੇ ਘਰਾਂ ਨੂੰ ਦੇਖੋ ਅਸੀਂ ਤਾਂ ਉਸ ਦਿਨ ਤੋਂ ਜਾਰੀ ਹੈ ਸਾਡੀ ਕੋਸ਼ਿਸ਼ ਜਾਰੀ ਹੈ ਵੀ ਇਕੱਠੇ ਹੋ ਪਾਈ ਫਿਰ ਵੀ ਆਪਾਂ ਕਿਉਂਕਿ ਹੁਣ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ ਕਾਨੂੰਨਾਂ ਨੂੰ ਹੁਣ ਚੋਰ ਮੁਰੇ ਆਈਆਂ ਨਵੇਂ ਸਰਕਾਰ ਨੇ ਨਵਾਂ ਡਰਾਫਟ ਸਟੇਟ ਗਵਰਨਮੈਂਟ ਨੂੰ ਦਿੱਤਾ ਉਹ ਮੁੜ ਕੇ ਉਹ ਕਾਨੂੰਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਉਹਨਾਂ ਦੀ ਤਿਆਰੀ ਹੈ ਅਸੀਂ ਉਹਨਾਂ ਨੂੰ ਪੜ ਪੁੱਟ ਕੇ ਢਾਂਚੇ ਦੇ ਅਸੀਂ ਵਿਚਾਰ ਰਹੇ ਹਾਂ ਕਿ ਸਾਨੂੰ ਤਾਂ ਸਾਰਿਆਂ ਨੂੰ ਇੱਕ ਵਾਰੀ ਫੇਰ ਇਕੱਠੇ ਹੋਣਾ ਪਾਣਾ ਉਹ ਵੀ ਤਾਂ ਸਾਨੂੰ ਨਹੀਂ ਤਾਂ ਸਾਨੂੰ ਕੱਲੇ ਕੱਲੇ ਨੂੰ ਕੁੱਟ ਕੇ ਸਰਕਾਰ ਨੇ ਪਹਿਲਾਂ ਮੰਗੋ ਭਜਾ ਦੇਣਾ ਕੋਈ ਜਥੇਬੰਦੀ ਇਕੱਲੀ ਨਹੀਂ ਜਿੱਤ ਸਕਦੀ ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਇਹਦੇ ਬਾਰੇ ਵਿਚਾਰ ਕਰਨਾ ਕੋਸ਼ਿਸ਼ ਕਰਨਾ ਸਾਡਾ ਕੰਮ ਹੈ ਕੋਸ਼ਿਸ਼ ਦੇ ਵਿੱਚ ਅਸੀਂ ਜਿੱਥੇ ਤੱਕ ਕੁਝ ਨਾ ਕੁਝ ਕੰਮ ਜਰੂਰ ਹੋਣ ਦੀ ਸੁਭਾਅ ਨਾ ਹੈ ਹਾਂ ਅਸੀਂ ਵੀ ਖੇਤ ਵਾਸਤੇ ਕੰਮ ਕਰਦੇ ਆਂ ਅਸੀਂ ਜਾਣਦੀ ਤਾਂ ਸੋਚ ਰਹੇ ਹਾਂ ਕਿ ਕਿੰਨੇ ਕੁ ਰਿਝਾਂ ਦੇ ਬਣਦੇ ਨੇ ਅਸੀਂ ਉਹਦੇ ਬਾਰੇ ਕੀ ਸਭ ਦਾ ਇਸ ਤਰ੍ਹਾਂ ਕੋਈ ਉਹਦਾ ਕੋਈ ਨਫੇ ਨੁਕਸਾਨ ਦੀ ਗੱਲ ਹੁੰਦੀ ਹੈ ਤਾਂ ਬਹੁਤ ਮਨਭਾਗੀ ਹੈ ਅਸੀਂ ਉਹਨਾਂ ਦੇ ਲੰਮੀ ਉਮਰ ਦੀ ਕਾਮਨਾ ਕਰਦੇ। ਦੇਖੋ ਪੈਦਲ ਜਨ ਭਰਤਵਾਲਾ ਪ੍ਰੋਜੈਕਟ ਤੇ ਕਿਹੜਾ ਗੋਲੇ ਨਹੀਂ ਸਿੱਟਿਆ ਜੀ ਸਾਰੇ ਜਿੱਥੇ ਤਾਂ ਤਾਂ ਹੁੰਦੇ ਜਿੱਥੇ ਵੀ ਕਿਤੇ ਜ਼ਮੀਨਾਂ ਦਾ ਮਸਲਾ ਹੁੰਦਾ ਜਿੱਥੇ ਕਿਸੇ ਦੀ ਮੰਗ ਦਾ ਮਸਲਾ ਹੁੰਦਾ ਸਰਕਾਰ ਦੀ ਮਰਜ਼ੀ ਹੁੰਦੀ ਹੈ ਉਹ ਜਬਰ ਕਰਦੀ ਹੈ ਸਰਕਾਰ ਤਾਂ ਹੱਥਾਂ ਦੇ ਲੋਕ ਜਬਰ ਚੱਲਦੇ ਆ। ਇਹ ਮੈਂ ਨਹੀਂ ਕਹਿ ਸਕਦਾ ਕਿਉਂਕਿ ਮਰਨ ਵਰਤ ਤਾਂ ਹਰੇਕ ਜਥੇਬੰਦੀ ਦਾ ਆਪ ਦਾ ਆਪ ਦਾ ਤਰੀਕਾ ਹੈ ਪਰ ਅਸੀਂ ਆਪਣੀ ਜਥੇਬੰਦੀ ਵਾਲਾ ਸਾਡੇ ਪੰਚਾਇਤ ਅਸੀਂ ਕਿਦੇ ਮਰਨ ਵਰਤ ਵਾਲਾ ਪੰਚਾਇਤ ਨਹੀਂ ਲੈਂਦੇ